Delhi High Court ਦੇ ਜੱਜ ਖੁਦ ਦੇਖ ਰਹੇ ਨੇ ਕੇਜਰੀਵਾਲ ਦੇ ਖਿਲਾਫ ਈਡੀ ਦੇ ਸਬੂਤ। ਕੇਸ ਦੇ ਨਾਲ ਜੁੜੇ ਦਸਤਾਵੇਜ਼ ਚੈਂਬਰ ਦੇ ਵਿੱਚ ਮੰਗਵਾਏ। ਕੇਜਰੀਵਾਲ ਨੇ ਗ੍ਰਿਫਤਾਰ ਨਾ ਕੀਤੇ ਜਾਣ ਦਾ ਮੰਗਿਆ ਭਰੋਸਾ। ਕਾਂਗਰਸ ਨੇ ਬੈਂਕ ਅਕਾਊਂਟ ਫ੍ਰੀਜ਼ ਕੀਤੇ ਜਾਣ ਦਾ ਲਾਇਆ ਇਲਜ਼ਾਮ। ਕਿਹਾ ਬੀਜੇਪੀ ਨੇ ਚੁਣਾਵੀ ਬੌਂਡ ਦੇ ਜ਼ਰੀਏ ਇਕੱਠੇ ਕੀਤੇ ਕਰੋੜਾਂ ਅਰਬਾਂ ਰੁਪਏ, ਪਰ ਸਾਨੂੰ ਵਿੱਤੀ ਤੌਰ ਤੇ ਕਮਜ਼ੋਰ ਕਰਨ ਦੀ ਕੀਤੀ ਜਾ ਰਹੀ ਹੈ ਸਾਜ਼ਿਸ਼। ਕਾਂਗਰਸ ਦੇ ਇਲਜ਼ਾਮਾਂ ਤੇ ਬੀਜੇਪੀ ਦਾ ਪਲਟਵਾਰ। ਕਿਹਾ ਇਤਿਹਾਸਕ ਹਾਰ ਦੀ ਹਤਾਸ਼ਾ ਦੇ ਵਿੱਚ ਕਾਂਗਰਸ ਬਣਾ ਰਹੀ ਹੈ ਬਹਾਨਾ। ਆਰਥਿਕ ਹੀ ਨਹੀਂ, ਨੈਤਿਕ ਰੂਪ ਤੋਂ ਵੀ ਕੰਗਾਲ ਹੈ ਪਾਰਟੀ। ਜਾਤ ਆਧਾਰਿਤ ਜਨਗਣਨਾ ਤੇ ਕਾਂਗਰਸ ਦੇ ਵਿੱਚ ਉੱਠੇ ਵਿਰੋਧ ਦੇ ਸੁਰ। ਪਾਰਟੀ ਦੇ ਦਿੱਗਜ ਲੀਡਰ ਆਨੰਦ ਸ਼ਰਮਾ ਨੇ ਖੜਗੇ ਨੂੰ ਲਿਖੀ ਚਿੱਠੀ। ਕਿਹਾ ਕਾਂਗਰਸ ਨੇ ਕਦੇ ਵੀ ਪਹਿਚਾਣ ਦੀ ਰਾਜਨੀਤੀ ਦੇ ਵਿੱਚ ਨਹੀਂ ਲਿਆ ਹਿੱਸਾ। ਜਾਤੀ ਜਨਗਣਨਾ ਇੰਦਰਾ ਗਾਂਧੀ ਤੇ ਰਾਜੀਵ ਗਾਂਧੀ ਦੀ ਵਿਰਾਸਤ ਦਾ ਨਿਰਾਦਰ। ਰਾਹੁਲ ਗਾਂਧੀ ਦਾ ਮੋਦੀ ਸਰਕਾਰ ਤੇ ਵੱਡਾ ਹਮਲਾ। ਬੋਲੇ ਸਾਡੀ ਲੜਾਈ ਨਫ਼ਰਤ ਦੇ ਨਾਲ ਭਰੀ ਅਸੁਰ ਸ਼ਕਤੀ ਦੇ ਖਿਲਾਫ। ਅਸੁਰ ਸ਼ਕਤੀ ਨੇ ਲੋਕਤੰਤਰ ਦੀ ਹੱਤਿਆ ਦੇ ਲਈ ਫਰੀਜ਼ ਕੀਤੇ ਸਾਡੇ ਅਕਾਊਂਟ। ਲੋਕ ਸਭਾ ਚੋਣਾਂ ਨੂੰ ਲੈ ਕੇ ਚੋਣ ਕਮਿਸ਼ਨ ਦਾ ਪੰਜਾਬ ਦੇ ਵਿੱਚ ਇੱਕ ਹੋਰ ਵੱਡਾ ਐਕਸ਼ਨ। ਬਠਿੰਡਾ, ਪਠਾਨਕੋਟ ਤੇ ਫਾਜ਼ਿਲਕਾ ਸਣੇ ਪੰਜ ਜ਼ਿਲ੍ਹਿਆਂ ਦੇ ਐਸਐਸਪੀ ਬਦਲੇ। ਤਿੰਨ ਹੋਰ ਸੂਬਿਆਂ ਦੇ ਵਿੱਚ ਵੀ ਕੀਤੇ ਵੱਡੇ ਪ੍ਰਸ਼ਾਸਨਿਕ ਫੇਰਬਦਲ। ਚੋਣ ਕਮਿਸ਼ਨ ਨੇ ਹਿਮਾਂਸ਼ੂ ਅਗਰਵਾਲ ਨੂੰ ਲਗਾਇਆ ਜਲੰਧਰ ਦਾ ਡੀਸੀ, ਵਿਸ਼ੇਸ਼ ਸਾਰੰਗਲ ਨੂੰ ਗੁਰਦਾਸਪੁਰ ਜ਼ਿਲ੍ਹੇ ਦੀ ਕਮਾਨ, ਨੀਲਾਂਬਰੀ ਜਗਦਲੇ ਨੂੰ ਲਗਾਇਆ ਰੋਪੜ ਰੇਂਜ ਦੀ ਡੀਆਈਜੀ, ਰਾਕੇਸ਼ ਕੁਮਾਰ ਕੌਸ਼ਲ ਬਾਰਡਰ ਰੇਂਜ ਦੇ ਡੀਆਈਜੀ ਨਿਯੁਕਤ। ਦੋ ਚੋਣ ਕਮਿਸ਼ਨਰਾਂ ਦੀ ਨਿਯੁਕਤੀ ਤੇ ਰੋਕ ਲਗਾਉਣ ਤੋਂ ਸੁਪਰੀਮ ਕੋਰਟ ਦਾ ਇਨਕਾਰ, ਪਟੀਸ਼ਨ ਕੀਤੀ ਰੱਦ। ਕਿਹਾ ਚੋਣ ਕਮਿਸ਼ਨਰਾਂ ਦੀ ਨਿਯੁਕਤੀ ਦੇ ਵਿੱਚ ਇਸ ਪੜਾਅ ਤੇ ਨਹੀਂ ਦੇਵਾਂਗੇ ਕੋਈ ਦਖਲ, ਦੋਵਾਂ ਕਮਿਸ਼ਨਰਾਂ ਤੇ ਕੋਈ ਦੋਸ਼ ਨਹੀਂ। ਪੰਜਾਬ ਦੇ ਵਿੱਚ ਜਲਦ ਆਵੇਗੀ ਆਪ ਉਮੀਦਵਾਰਾਂ ਦੀ ਦੂਜੀ ਲਿਸਟ। cm bhagwant mann ਬੋਲੇ ਅਗਲੇ ਪੰਜ ਦਿਨਾਂ ਦੇ ਵਿੱਚ ਬਾਕੀ ਉਮੀਦਵਾਰਾਂ ਦਾ ਕਰਾਂਗੇ ਐਲਾਨ। ਆਪ ਨੇ ਹੁਣ ਤੱਕ ਪੰਜਾਬ ਦੇ ਵਿੱਚ ਐਲਾਨੇ ਨੇ ਅੱਠ ਉਮੀਦਵਾਰ। ਅਕਾਲੀ ਦਲ ਦੇ ਵੱਲੋਂ ਇੱਕ ਪਰਿਵਾਰ ਇੱਕ ਟਿਕਟ ਦੇ ਫਾਰਮੂਲੇ ਦੀ ਤਿਆਰੀ। ਇਸ ਵਾਰ ਇੱਕ ਪਰਿਵਾਰ ਤੋਂ ਪਾਰਟੀ ਦਾ ਇੱਕ ਹੀ ਲੀਡਰ ਲੜੇਗਾ ਚੋਣ। ਵੱਡਾ ਸਵਾਲ, ਬਾਦਲ ਪਰਿਵਾਰ ਤੋਂ ਕੌਣ ਉਤਰੇਗਾ ਚੋਣ ਮੈਦਾਨ 'ਚ? ਲੋਕ ਸਭਾ ਚੋਣਾਂ ਦੇ ਵਿਚਾਲੇ ਅਮਿਤ ਸ਼ਾਹ ਨੂੰ ਮਿਲੇ ਫਤਿਹ ਜੰਗ ਬਾਜਵਾ, ਕਈ ਮੁੱਦਿਆਂ ਤੇ ਕੀਤੀ ਚਰਚਾ। ਫਤਿਹ ਜੰਗ ਬਾਜਵਾ ਨੂੰ ਗੁਰਦਾਸਪੁਰ ਤੋਂ ਬੀਜੇਪੀ ਦੀ ਟਿਕਟ ਮਿਲਣ ਦੀਆਂ ਨੇ ਚਰਚਾਵਾਂ। ਸਿੱਧੂ ਮੂਸੇਵਾਲਾ ਦੇ ਪਰਿਵਾਰ ਤੋਂ ਦਸਤਾਵੇਜ਼ ਮੰਗਣ ਦੇ ਮਾਮਲੇ ਦੇ ਵਿੱਚ ਐਕਸ਼ਨ। ਪੰਜਾਬ ਸਰਕਾਰ ਨੇ ਸਿਹਤ ਸਕੱਤਰ ਅਜੋਏ ਸ਼ਰਮਾ ਨੂੰ ਨੋਟਿਸ ਜਾਰੀ ਕਰਕੇ ਮੰਗਿਆ ਜਵਾਬ। ਪੁੱਛਿਆ ਮੁੱਖ ਮੰਤਰੀ ਦੇ ਧਿਆਨ ਦੇ ਵਿੱਚ ਲਿਆਂਦੇ ਬਿਨਾਂ ਕਿਉਂ ਮੰਗੀ ਜਾਣਕਾਰੀ। ਜ਼ਹਿਰੀਲੀ ਸ਼ਰਾਬ ਮੌਤ ਮਾਮਲੇ ਦੇ ਵਿੱਚ ਸੰਗਰੂਰ ਪੁਲਿਸ ਦਾ ਵੱਡਾ ਐਕਸ਼ਨ। ਪੁਲਿਸ ਨੇ ਚਾਰ ਮੁਲਜ਼ਮਾਂ ਨੂੰ ਕੀਤਾ ਗ੍ਰਿਫਤਾਰ, ਨਕਲੀ ਸ਼ਰਾਬ ਬਣਾਉਣ ਵਾਲਾ ਸਮਾਨ ਵੀ ਕੀਤਾ ਬਰਾਮਦ। ਹੁਣ ਤੱਕ ਅੱਠ ਲੋਕਾਂ ਦੀ ਹੋ ਚੁੱਕੀ ਹੈ ਮੌਤ, ਐਸਆਈਟੀ ਦੀ ਜਾਂਚ ਜਾਰੀ। ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਟੀਚਰ ਭਰਤੀ ਨੂੰ ਲੈ ਕੇ ਹਾਈ ਕੋਰਟ ਦਾ ਵੱਡਾ ਫੈਸਲਾ। ਦੂਜੇ ਸੂਬਿਆਂ ਦੇ ਵਿੱਚ ਦਿੱਤੀ ਸਰਵਿਸ ਵੀ ਤਜਰਬੇ ਦੇ ਵਿੱਚ ਮੰਨੀ ਜਾਵੇਗੀ। ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਵਿਭਾਗ ਨੇ ਭਰਤੀ ਦੇ ਵਿੱਚ ਸਿਰਫ ਪੰਜਾਬ ਦੇ ਸਕੂਲਾਂ ਦਾ ਹੀ ਮੰਗਿਆ ਸੀ ਐਕਸਪੀਰੀਅੰਸ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen Punjab Haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਾਂਗੇ ਵੱਡੇ ਖਬਰ ਤੋਂ। ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸੜਕ ਸੁਰੱਖਿਆ ਫੋਰਸ ਦਾ ਜਾਇਜ਼ਾ ਲਿਆ ਗਿਆ। ਬਰਨਾਲਾ ਦੇ ਹੰਡਿਆਇਆ ਦੇ ਨੇੜੇ ਕਾਫਲਾ ਰੋਕ ਕੇ ਚੈਕਿੰਗ ਕੀਤੀ ਗਈ। ਕਿਸੇ ਦੀ ਜਾਨ ਬਚਾਉਣਾ ਪੁੰਨ ਦਾ ਕੰਮ ਹੈ। ਇਸ ਦੌਰਾਨ ਮੁੱਖ ਮੰਤਰੀ ਮਾਨ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਜਾਨ ਬਚਾਉਣਾ ਪੁੰਨ ਦਾ ਕੰਮ ਹੈ। SSF ਮੁਲਾਜ਼ਮਾਂ ਦੀ ਹੌਸਲਾ ਅਫਜ਼ਾਈ ਵੀ ਇਸ ਦੌਰਾਨ ਕੀਤੀ ਗਈ। ਦਰਅਸਲ ਸਰਕਾਰ ਦੇ ਵੱਲੋਂ ਸੜਕ ਸੁਰੱਖਿਆ ਫੋਰਸ ਦਾ ਗਠਨ ਕੀਤਾ ਗਿਆ, ਜਿਸ ਦੇ ਤਹਿਤ ਹਾਈਵੇਜ਼ ਤੇ ਤੀਹ ਤੀਹ ਕਿਲੋਮੀਟਰ ਦੇ ਫਰਕ ਦੇ ਨਾਲ ਜਿਹੜੀਆਂ ਕਿ ਗੱਡੀਆਂ ਲਗਾਈਆਂ ਗਈਆਂ ਨੇ, ਖਾਸ ਜਿਹੜੀ ਫੋਰਸ ਤਾਇਨਾਤ ਕੀਤੀ ਗਈ ਹੈ ਤਾਂ ਜੋ ਲਗਾਤਾਰ ਵਾਪਰਦੇ ਸੜਕ ਹਾਦਸਿਆਂ ਨੂੰ ਜਿਹੜਾ ਕਿ ਰੋਕਿਆ ਜਾ ਸਕੇ। ਤੇ ਇਸ ਦੇ ਵਿਚਾਲੇ ਮੁੱਖ ਮੰਤਰੀ ਮਾਨ ਦੇ ਵੱਲੋਂ ਸੜਕ ਸੁਰੱਖਿਆ ਫੋਰਸ ਦਾ ਜਾਇਜ਼ਾ ਲਿਆ ਗਿਆ। ਬਰਨਾਲਾ ਦੇ ਹੰਡਿਆਇਆ ਦੇ ਨੇੜੇ ਦੀਆਂ ਤੁਹਾਨੂੰ ਅਸੀਂ ਇਹ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਕਾਫਲਾ ਰੋਕ ਕੇ ਮੁੱਖ ਮੰਤਰੀ ਮਾਨ ਦੇ ਵੱਲੋਂ ਪੂਰਾ ਜਾਇਜ਼ਾ ਲਿਆ ਗਿਆ, ਚੈਕਿੰਗ ਕੀਤੀ ਗਈ ਤੇ SSF ਮੁਲਾਜ਼ਮਾਂ ਦੀ ਹੌਸਲਾ ਅਫਜ਼ਾਈ ਕਰਦੇ ਹੋਏ ਮੁੱਖ ਮੰਤਰੀ ਮਾਨ ਨਜ਼ਰ ਆਏ।
ਜੋ ਕਰ ਰਮਨਦੀਪ SSF ਚ ਹੈ ਨਾ? ਕੀ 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 ਇਹਦੇ ਚ ਹੁਣ ਦਿਖਾਓਗੇ?
ਇਹਦੇ ਵਿੱਚ ਸਟ੍ਰੈਚਰ ਆ ਸਰ,
ਖੋਲੋ।
ਆਹ ਸਟ੍ਰੈਚਰ ਆ ਸਰ।
ਸਟ੍ਰੈਚਰ ਹੈ ਵੀ ਜੇ ਹੈ ਨਾ ਕੋਈ ਜ਼ਖਮੀ ਹੋ ਗਿਆ
ਹਾਂਜੀ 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 ਜ਼ਖਮੀ ਹੋ ਗਿਆ ਸਰ।
ਤਾਂ ਇਹਦੇ ਤੇ ਪਾ ਕੇ ਤੁਸੀਂ
ਹਾਂਜੀ ਸਰ, ਇਹਦੇ ਵਿੱਚ ਪਾ ਕੇ ਜੀ।
ਹੂੰ ਤੇ
ਆਹ ਸਪੈਂਸਰ ਆ ਸਰ।
ਫਿਰ ਫਸਟ ਏਡ।
ਹਾਂਜੀ ਸਰ,
ਅੱਛਾ,
ਸਰ ਫਸਟ ਏਡ ਹੈ ਜੀ।
ਫਸਟ ਏਡ। ਅੱਛਾ, ਇਹਦੇ ਚ ਕੀ ਕੀ ਹੈ?
ਹਾਂਜੀ ਸਰ।
ਅੱਛਾ, ਕਾਟਨ ਹੈ, ਡੈਟੋਲ ਹੈ, ਪੱਟੀ ਹੈ, ਪੱਟੀ ਹੈ, ਕੈਂਚੀ ਹੈ, ਤੇ ਪੇਨ ਪੇਨ ਕਿਲਰਸ ਨਾ।
ਕਾਟਨ ਸਰ, ਡੈਟੋਲ ਹੈ ਸਰ, ਆਹ ਕੈਂਚੀ ਹੈ ਸਰ, ਪੱਟੀ ਹੈ, ਪੱਟੀ ਹੈ ਸਰ, ਕੈਂਚੀ ਹੈ, ਟਿਊਬ ਹੈ ਸਰ। ਆਹ ਹਾਂਜੀ ਹਾਂਜੀ ਸਰ।
ਓਕੇ,
ਆਹ ਸੀਗੇ ਸਰ, ਆਹ ਵੱਖਰੇ ਰੱਖੇ ਹੋਏ ਨੇ।
ਅੱਛਾ ਅੱਛਾ, ਕੈਂਚੀ ਵਗੈਰਾ ਨਾ।
ਹਾਂਜੀ ਸਰ।
ਤੇ ਤੁਸੀਂ ਫਿਰ ਜੇ ਕੋਈ ਹੋਵੇ ਤਾਂ ਇਮੀਡੀਏਟਲੀ ਪਹਿਲਾਂ ਬਲੱਡ ਬੰਦ ਕਰ ਦਿਓ,
ਹਾਂਜੀ ਸਰ,
ਹਾਂਜੀ ਸਰ।
ਹੈ ਨਾ?
ਹਾਂਜੀ।
ਹਾਂਜੀ ਹਾਂਜੀ
ਕਿੰਨੇ ਕੁ ਕੇਸ ਹੋ ਗਏ?
ਸਰ, ਤਕਰੀਬਨ ਪੰਦਰਾਂ ਵੀਹ ਹੋ ਗਏ ਜੀ।
ਪੰਦਰਾਂ ਵੀਹ ਇਸੇ ਸੜਕ ਤੇ ਹੀ ਤੁਹਾਡੇ ਏਰੀਏ 'ਚ ਹੀ, ਮਤਲਬ ਤੀਹ ਕਿਲੋਮੀਟਰ ਦਾ ਏਰੀਆ ਨਾ?
ਹਾਂਜੀ, ਸਾਡੇ ਏਰੀਏ 'ਚ ਸਰ ਬਾਈ ਕਿਲੋਮੀਟਰ ਸਾਡਾ।
ਹਾਂਜੀ ਹਾਂਜੀ ਸਰ, ਬਾਈ ਕਿਲੋਮੀਟਰ
ਹਾਂਜੀ ਹਾਂਜੀ
ਬਾਈ ਹੈ, ਬਾਈ ਹੈ। ਅੱਛਾ, ਤੇ ਪੰਦਰਾਂ ਵੀਹ ਤੁਸੀਂ
ਕਰ ਚੁੱਕੇ ਜੀ।
ਪੱਟੀਆਂ ਕਰਕੇ ਜ਼ਖਮੀਆਂ ਨੂੰ ਜਾਂ ਹਸਪਤਾਲ ਪਹੁੰਚਾਤਾ ਜਾਂ ਫਿਰ
ਹਾਂਜੀ, ਹਸਪਤਾਲ ਹੀ ਪਹੁੰਚ ਗਏ ਸਰ।
ਹਸਪਤਾਲ ਪਹੁੰਚਾਉਣੇ ਸਰ,
ਜਿਹੜੇ ਇਹਦੇ ਘੱਟ ਸੀਗਾ
ਹੂੰ
ਉਹਨਾਂ ਨੂੰ ਨਾਲ ਟਰੀਟਮੈਂਟ ਦੇ ਕੇ ਸਰ ਨਾਲ ਦੇ ਨਾਲ ਉੱਤੇ ਕਰ ਦਿੰਦੇ ਜੀ।
ਉਹਨਾਂ ਤੁਰਤ ਪੈਰੀ ਉਹ ਕਰਤਾ, ਜਿਹੜਾ ਜ਼ਿਆਦਾ ਸੀ ਉਹਨਾਂ ਹੋਸਪਿਟਲ ਟਰੀਟਮੈਂਟ ਕਰਾਤਾ ਜੀ।
ਅੱਜ ਜ਼ਿਆਦਾ ਸੀ ਫਿਰ।
ਹਾਂ, ਉਹਨਾਂ ਨੂੰ ਹੋਸਪਿਟਲ
ਹਾਂਜੀ
ਅੱਛਾ, ਜੇ ਕੋਈ ਹੁਣ ਜਿਵੇਂ ਗੱਡੀ ਖੜੀ ਹੋਵੇ, ਕੋਈ ਟਰੱਕ ਖਰਾਬ ਹੋਇਆ ਖੜਾ ਜਾਂ ਕੋਈ ਕੋਈ ਗੰਨੇ ਵਾਲੀ ਟਰਾਲੀ ਜਾਂ ਕੋਈ ਤੂੜੀ ਵਾਲੀ ਟਰਾਲੀ ਜਾਂ ਕੋਈ ਛੋਟਾ ਹਾਥੀ ਖਰਾਬ ਹੋਇਆ ਖੜਾ, ਫਿਰ ਉਹਨੂੰ ਸਾਈਡ ਤੇ ਕਰ ਦਿੰਦੇ।
ਹਾਂਜੀ ਹਾਂਜੀ। ਸਾਈਡ 'ਤੇ ਕਰਦੇ ਸਰ, ਜੇ ਉਹਨਾਂ ਦਾ ਕੋਈ ਹੈਗਾ ਮੈਂ ਨਾਲ ਉਹਨਾਂ ਦੀ ਹੈਲਪ ਕਰਦੇ ਆ ਜੀ।
ਹਾਂ,
ਹਾਂਜੀ, ਜਿਵੇਂ ਕਿ ਜੇ ਟਾਇਰ ਟੂਰ ਪੈਂਚਰ ਹੁੰਦਾ ਸਰ, ਨਾਲ ਹੈਲਪ ਕਰਾ ਕੇ ਟਾਇਰ ਟਾਇਰ ਚੇਂਜ ਕਰਾਈਦਾ ਇਹਦਾ ਜੀ ਅਤੇ ਰੋਡ ਕਲੀਅਰ ਕਰਕੇ ਰੱਖਦੇ ਸਰ।
ਹੂੰ ਅੱਛਾ, ਇਹਦੇ ਨਾਲ ਵੀ ਬਹੁਤ ਸਾਰੇ ਐਕਸੀਡੈਂਟ ਬਚਦੇ ਨੇ ਨਾ।
ਹਾਂਜੀ ਸਰ, ਹਾਂਜੀ।
ਤੇ ਤੁਸੀਂ ਇੱਕ ਇੱਕ ਮਤਲਬ ਨਵੇਂ ਭਰਤੀ ਹੋਏ ਹੋਏ ਸੀ ਨਾ?
ਹਾਂਜੀ ਸਰ, ਨਵੇਂ।
ਹਾਂ, ਟ੍ਰੇਨਿੰਗ ਕਪੂਰਥਲੇ ਹੋਈ ਸੀ ਨਾ?
ਹਾਂਜੀ ਸਰ, ਕਪੂਰਥਲੇ।
Very good. ਖੁਸ਼ ਹੋ ਕੰਮ ਤੋਂ?
ਹਾਂਜੀ ਸਰ।
ਨਵੀਆਂ ਗੱਡੀਆਂ ਨੇ ਦੇਖੋ, ਬਹੁਤ ਸਭ ਤੋਂ ਬੈਸਟ ਗੱਡੀਆਂ ਨੇ, ਹੈਨਾ?
ਹਾਂਜੀ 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 ਸਰ,
ਜੋ ਕਿੰਨੀਆਂ ਲੋਕਾਂ ਦੀਆਂ ਜਾਨਾਂ ਬਚ, ਕਿੰਨਾ ਤੁਸੀਂ ਪੁੰਨ ਖੱਟਦੇ ਹੋ।
ਬਿਲਕੁਲ ਸਰ।
ਪਰਮਾਤਮਾ ਵੱਲੋਂ ਹੀ ਡਿਊਟੀ ਲੱਗੀ ਹੈ ਕੋਈ ਕਿ ਜਾਨ ਬਚਾਉਣੀ?
ਇਹ ਸਰ ਤੁਹਾਡੇ ਤੁਹਾਡੇ ਬਦੌਲਤ ਹੋਇਆ ਸਰ ਕੰਮ ਜੀ ਇਹ। ਤੁਸੀਂ ਕੰਮ ਕਰਿਆ ਤਾਂ ਸਾਰੇ ਕੰਮ ਚੱਲ ਰਿਹਾ ਸਰ, ਨਹੀਂ ਤਾਂ ਕਾਹਨੂੰ ਸੀਗਾ ਸਰ।
ਨਹੀਂ ਚਲੋ, ਉਹ ਤਾਂ ਉਹੀ ਕਰਾਉਂਦਾ, ਕਰਨਾ ਕਰਾਉਣਾ ਤਾਂ ਉਹਨੇ ਹੁੰਦਾ। ਪਰ ਇਹ ਹੈ ਵੀ ਕਿਸੇ ਦੀ ਜਾਨ ਬਚਾ ਦੇਣਾ ਅੱਜ ਦੇ ਜ਼ਮਾਨੇ 'ਚ ਇਹ ਤੋਂ ਵੱਡਾ ਕੋਈ ਪੁੰਨ ਨਹੀਂ।
ਬਹੁਤ ਬੈਟਰ ਹੈ ਜੀ। ਉਹ ਨਹੀਂ ਸਰ।
ਬਾਈ ਕਿਲੋਮੀਟਰ ਤੇ ਤੁਹਾਡਾ ਰੇਡੀਅਸ।
ਹਾਂਜੀ।
ਆਰੀ ਦਾ ਬਲੇਡ ਵਗੈਰਾ ਵੀ ਜੇ ਕੋਈ ਫਸਿਆ ਹੋਇਆ, ਕੋਈ ਤਾਕੀ ਵੱਢਣੀ ਪੈ ਜੇ, ਉਹ ਹਜੇ ਹੈ ਨਹੀਂ,
ਉਹ ਸਰ ਹੈ ਨਹੀਂ, ਆਇਆ ਨਹੀਂ ਸਰ।
ਆਉਣਾ ਜੀ ਉਹ ਕਟਰ
ਆ
ਇਹ
ਵਗੈਰਾ ਸਾਰਾ
ਕਟਰਾ ਆਊਗਾ।
ਕਟਰ ਵਗੈਰਾ ਸਾਰਾ ਆਉਣੇ ਆ ਸਰ ਇਹ।
ਆਉਣਾ ਜੀ।
ਅੱਛਾ, ਬੈਟਰੀ ਹੈ, ਬੈਟਰੀ ਹੈਗੀ ਹੈ ਨਾ।
ਹਾਂਜੀ ਸਰ, ਬੈਟਰੀ।
ਹਾਂਜੀ ਸਰ, ਬੈਟਰੀ ਵੀ ਰੱਖੀ ਹੈ ਸਰ ਉਹ ਜੀ। ਇਹ ਦੋ ਰੱਖੇ ਹੋਏ ਨੇ ਸਰ ਸਾਡੇ ਕੋਲ, ਇੱਕ ਆਪਣੇ ਕੋਲ ਹੈਗੀ ਹੈ।
ਤੇ ਤੁਹਾਡੇ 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 ਕੈਮਰਾ ਵੀ ਹੈ ਗੱਡੀ 'ਚ ਨਾ?
ਹਾਂਜੀ ਸਰ।
ਹਾਂਜੀ ਸਰ, ਉਹ ਲੱਗਿਆ ਹੋਇਆ ਜੀ।
ਕਿੱਥੇ ਲੱਗਿਆ?
ਲੱਗਿਆ ਆ ਮੂਹਰੇ ਲੱਗਿਆ।
ਅੱਛਾ
ਹਾਂਜੀ ਸਰ।
ਅੱਛਾ
ਸਟਾਰਟ ਕਰਦੇ ਚੱਲ ਪੈਂਦਾ ਜੀ, ਜਦੋਂ ਗੱਡੀ
ਅੱਛਾ
ਜੋ ਗੱਡੀ ਸਟਾਰਟ ਕਰਾਂਗੇ ਸਰ, ਨਾਲ ਦੀ ਨਾਲ ਚੱਲ ਪੈਂਦਾ ਜੀ।
ਆਨ ਹੋ ਜਾਂਦੀ ਆ, ਨਾਲ ਦੇ ਨਾਲ ਆਨ ਹੋ ਜਾਂਦਾ ਜੀ।
ਅੱਛਾ, ਸ਼ੋਲਡਰ ਕੈਮਰਾ ਕਿੱਥੇ ਹੈ?
ਆਹ ਸਰ
ਅੱਛਾ, ਆ ਸੀਗਾ,
ਆਹ ਸੀਗਾ ਸਰ, ਆਹ ਸੀਗਾ।
ਹਾਂਜੀ ਸਰ, ਚੌਵੀ ਘੰਟੇ।
ਇਹ ਹਰ ਵਕਤ ਲੱਗਿਆ ਰਹਿੰਦਾ ਹੈ।
ਹਾਂਜੀ ਸਰ।
ਜੋ ਵੀ ਉਹਨਾਂ ਨਾਲ ਕੋਈ ਓਵਰ ਸਪੀਡ ਜਾਂਦਾ ਜਾਂ ਕੋਈ, ਤੁਸੀਂ ਉਹਦੇ ਸਾਹਮਣੇ ਆਹ ਸ਼ੋਲਡਰ ਕੈਮਰੇ ਨਾਲ।
ਕੋਈ ਵੀ ਗੱਲਬਾਤ ਹੁੰਦੀ ਸਰ। ਹਾਂਜੀ ਹਾਂਜੀ।
ਕਮਾਲ, ਬਹੁਤ ਸੋਹਣਾ, ਬਹੁਤ ਵਧੀਆ। ਤੁਸੀਂ ਲੰਘੇ ਜਦੋਂ ਮੇਰੇ ਕੋਲ ਦੀ ਨਾ, ਮੈਂ ਕਿਹਾ ਰੋਕ ਕੇ ਗੱਲਬਾਤ ਕਰਦੇ ਆਂ ਵੀ ਕੋਈ ਦਿੱਕਤ ਤਾਂ ਨਹੀਂ ਆ ਰਹੀ,
ਨਹੀਂ
ਨਹੀਂ ਨਹੀਂ ਸਰ।
ਕੋਈ ਸੁਝਾਅ ਦੇ ਦਿਓ ਨਾ।
ਸਰ, ਕੋਈ ਨਹੀਂ ਆਇਆ ਜੀ।
ਹਜੇ ਮਹੀਨਾ ਪਹਿਲਾਂ ਹੀ ਚਲਾਈ ਆਪਾਂ ਨੇ, ਹੈਨਾ?
ਹਾਂਜੀ ਹਾਂਜੀ ਸਰ।
ਤੇ ਬਹੁਤ ਸਾਰੀਆਂ ਜਾਨਾਂ ਬਚ ਗਈਆਂ ਤੇ ਰੋਜ਼।
ਹਾਂਜੀ ਸਰ। ਰੋਜ਼ ਦੀ ਕੇਸ ਆਉਂਦੇ ਜੀ ਮੈਨੂੰ ਲੱਗਦਾ ਡੇਲੀ।
ਹਾਂ, ਤੇ ਤੁਹਾਨੂੰ ਇਹ ਫਿਰਦਾ ਦੇਖ ਕੇ ਫਿਰ ਲੋਕ ਥੋੜ੍ਹਾ ਜਿਹਾ ਆਪ ਵੀ ਸਲੋ ਹੋ ਜਾਂਦੇ ਨੇ ਵੀ ਯਾਰ ਚਲਾਨ ਨਾ ਹੋ ਜੇ ਜਾਂ ਕੋਈ ਹੋਰ।
ਹਾਂਜੀ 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 ਸਰ। ਹਾਂਜੀ
ਆਪਾਂ ਤਾਂ ਲੋਕਾਂ ਦੀਆਂ ਜਾਨਾਂ ਬਚਾਉਣੀਆਂ ਨੇ, ਹਨਾ? ਤੇ ਕਿਸੇ ਨੂੰ ਕੋਈ ਮੰਦਾ ਨਹੀਂ ਬੋਲਣਾ, ਕਿਸੇ ਨੂੰ ਕੋਈ ਝਿੜਕਣਾ ਨਹੀਂ, ਹੈਨਾ? ਐਂ ਆਰਾਮ ਨਾਲ ਗੱਲ ਕਰਕੇ ਵੀ ਇਹ ਸਾਡੀ ਡਿਊਟੀ ਹੈ, ਪਰ ਅਸੀਂ ਤੁਹਾਡੇ ਵਾਸਤੇ ਖੜ੍ਹੇ ਹਾਂ, ਅਸੀਂ ਤੁਹਾਡੀਆਂ ਜਾਨਾਂ ਬਚਾਉਣ ਵਾਸਤੇ ਖੜ੍ਹੇ ਹਾਂ।
ਹਾਂਜੀ ਹਾਂਜੀ
ਛੇ ਹਜ਼ਾਰ ਬੰਦਾ ਮਰਦਾ ਇੱਕ ਸਾਲ 'ਚ ਪੰਜਾਬ 'ਚ, ਦੇਸ਼ ਦੇ ਵਿੱਚ ਨੰਬਰ ਵਨ ਸੜਕ
ਹਾਂਜੀ ਸਰ।
ਹਾਂਜੀ ਸਰ।
ਦੀਆਂ ਮੌਤਾਂ। ਸੋ ਹੁਣ ਜੇ ਤੂੰ ਛੇ ਹਜ਼ਾਰ 'ਚੋਂ ਆਪਾਂ ਤਿੰਨ ਕੁ ਹਜ਼ਾਰ ਦੀ ਵੀ ਜਾਨ ਬਚਾ ਲਈ ਨਾ, ਮੇਰੇ ਖਿਆਲ 'ਚ ਇਦੋਂ ਵੱਡਾ ਪੁੰਨ ਨਹੀਂ ਹੋਣਾ, ਹਨਾ?
ਹਾਂਜੀ ਹਾਂਜੀ
ਤੇ ਨਾਲੇ ਥੋੜ੍ਹਾ ਦੂਜੀ ਪੁਲਿਸ ਤੋਂ ਥੋੜ੍ਹਾ ਜਿਹਾ ਟੈਨਸ਼ਨ ਘੱਟ ਗਈ ਉਹਨਾਂ ਨੂੰ, ਫਿਰ ਸਾਰਾ ਨਹੀਂ ਤਾਂ ਸਾਰਾ ਉਹਨਾਂ ਨੂੰ ਹੀ ਦੇਖਣਾ ਪੈਂਦਾ, ਹੈ ਨਾ?
ਹਾਂਜੀ
ਤੇ ਕਿੰਨੇ ਵਜੇ ਡਿਊਟੀ ਆਫ ਹੁੰਦੀ ਹੈ ਫਿਰ? ਫਿਰ
ਇਹ ਸਰ ਸ਼ਿਫਟ ਆ ਜੀ
ਸਰ, ਅੱਠ ਅੱਠ ਘੰਟੇ, ਅੱਠ
ਸ਼ਿਫਟਾਂ
ਸੁਬਾਹ ਛੇ ਵਜੇ ਸਰ, ਸੁਬਾਹ ਛੇ ਵਜੇ ਤੋਂ ਦੋ ਵਜੇ ਤੱਕ ਜੀ ਸਰ, ਦੋ ਵਜੇ ਤੋਂ ਦਸ ਸਰ, ਦਸ ਤੋਂ ਛੇ ਜੀ,
ਅੱਠ ਘੰਟੇ ਦੀ ਸ਼ਿਫਟ ਹੈ ਜੀ।
ਉਹ ਅਲੱਗ ਆ ਜਾਂਦੇ ਨੇ।
ਅਲੱਗ ਆਏ ਸਰ ਜੀ।
ਹਾਂਜੀ ਹਾਂਜੀ
ਹੁਣ ਹੋਰ ਕਰ ਰਹੇ ਆ ਭਰਤੀ, ਨਵੇਂ ਕਰ ਰਹੇ ਹਾਂ। ਹਜੇ ਤਾਂ ਤੁਸੀਂ ਪੰਦਰਾਂ ਸੌ ਹੀ ਹੋ, ਹੁਣ ਪੰਜ ਹਜ਼ਾਰ ਕਰਾਂਗੇ ਤੇ ਹੋਰ ਬਹੁਤ ਬਹੁਤ ਵਧੀਆ।
ਹਾਂਜੀ ਸਰ, ਠੀਕ ਹੈ।
ਸੋ ਬਰਨਾਲਾ ਹੰਡਿਆਇਆ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸੜਕ ਸੁਰੱਖਿਆ ਫੋਰਸ ਦਾ ਜਾਇਜ਼ਾ ਲਿਆ ਗਿਆ ਕਿ ਆਖਰਕਾਰ ਸੜਕ ਸੁਰੱਖਿਆ ਫੋਰਸ ਕੰਮ ਕਿਵੇਂ ਕਰਦੀ ਹੈ, ਜਿਹੜੇ ਜ਼ਖਮੀ ਹੁੰਦੇ ਨੇ ਜਾਂ ਕੋਈ ਸੜਕ ਹਾਦਸਾ ਵਾਪਰਦਾ ਤਾਂ ਉੱਥੇ ਕਿਸ ਤਰੀਕੇ ਦੇ ਨਾਲ ਜ਼ਖਮੀਆਂ ਦੀ ਜਿਹੜੀ ਕਿ ਮਦਦ ਕੀਤੀ ਜਾਂਦੀ ਹੈ।
ਰਮਨ S S F ਚ ਹੈ ਨਾ। ਕੀ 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 ਇਹਦੇ ਚ ਹੁਣ ਦਿਖਾਓਗੇ?
ਉਹ ਪੂਰੀ ਵਰਕਿੰਗ ਨੂੰ ਜਿਹੜੀ ਕਿ ਨੇੜੇ ਜਾ ਕੇ ਮੁੱਖ ਮੰਤਰੀ ਮਾਨ ਨੇ ਸਮਝਣ ਦੀ ਕੋਸ਼ਿਸ਼ ਕੀਤੀ, ਪੂਰੀ ਚੈਕਿੰਗ ਕੀਤੀ, ਜਾਇਜ਼ਾ ਲਿਆ ਤੇ ਇਸ ਦੌਰਾਨ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਕਿਸੇ ਦੀ ਜਾਨ ਬਚਾਉਣਾ ਪੁੰਨ ਦਾ ਕੰਮ ਹੈ ਤੇ SSF ਮੁਲਾਜ਼ਮਾਂ ਦੀ ਹੌਸਲਾ ਅਫਜ਼ਾਈ ਵੀ ਕੀਤੀ ਗਈ।
ਖੋਲੋ। ਸਟ੍ਰੈਚਰ ਹੈ ਵੀ ਜੇ ਹਨਾ ਕੋਈ ਜ਼ਖਮੀ ਤੁਹਾਡੇ ਆ, ਇਹਦੇ ਤੇ ਪਾ ਕੇ ਤੁਸੀਂ
ਉਹਨਾਂ ਨੇ ਐਸਐਸ ਮੁਲਾਜ਼ਮਾਂ ਤੋਂ ਸੁਝਾਅ ਵੀ ਮੰਗੇ। ਉਹਨਾਂ ਨੇ ਕਿਹਾ ਕਿ ਜੇਕਰ ਹਜੇ ਇੱਕ ਮਹੀਨੇ ਸ਼ੁਰੂਆਤ ਹੋਈ ਨੂੰ ਜਿਹੜਾ ਕਿ ਹੋਇਆ ਇਹ ਸਰਵਿਸ ਜਿਹੜੀ ਕਿ ਸ਼ੁਰੂਆਤ ਕੀਤੀ ਗਈ SSF ਦੀ, ਤੇ ਜੇਕਰ ਉਹਨਾਂ ਦੇ ਕੋਈ ਸੁਝਾਅ ਨੇ ਤੇ ਉਹ ਸੁਝਾਅ ਵੀ ਜ਼ਰੂਰ ਦੱਸ ਸਕਦੇ ਨੇ ਤਾਂ ਜੋ ਹੋਰ ਇਸ ਸਰਵਿਸ ਦੇ ਵਿੱਚ SSF ਦੇ ਵਿੱਚ ਸੁਧਾਰ ਕੀਤੇ ਜਾ ਸਕਣ।
ਤੇ ਫਿਰ ਫਸਟ ਏਡ।
ਤੁਹਾਨੂੰ ਹੰਡਿਆਇਆ ਬਰਨਾਲਾ ਦੀਆਂ ਇਹ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਮੁੱਖ ਮੰਤਰੀ ਮਾਨ ਦੇ ਵੱਲੋਂ ਆਪਣੇ ਕਾਫਲੇ ਨੂੰ ਰੋਕ ਕੇ SSF ਦਾ ਜਿਹੜਾ ਜਾਇਜ਼ਾ ਲਿਆ ਗਿਆ, ਮੁਲਾਜ਼ਮਾਂ ਦੀ ਹੌਸਲਾ ਅਫਜ਼ਾਈ ਕੀਤੀ ਗਈ, ਮੁਲਾਜ਼ਮਾਂ ਦੇ ਨਾਲ ਗੱਲਬਾਤ ਕੀਤੀ ਗਈ ਤੇ ਇਹ ਵੀ ਜਾਣਕਾਰੀ ਉਹਨਾਂ ਨੇ ਲੈਣ ਦੀ ਕੋਸ਼ਿਸ਼ ਕੀਤੀ ਕਿ ਜਿੰਨੇ ਦਿਨ ਦਰਅਸਲ ਇਸ ਸਰਵਿਸ ਦੀ ਸ਼ੁਰੂਆਤ ਹੋਏ ਨੂੰ ਹੋਏ ਨੇ ਤਾਂ ਉਸ ਦੌਰਾਨ ਕਿੰਨੇ ਜ਼ਖਮੀਆਂ ਦੀ ਉਹਨਾਂ ਦੇ ਵੱਲੋਂ ਮਦਦ ਕੀਤੀ ਗਈ, ਕਿੰਨੇ ਜਿਹੜੇ ਸੜਕ ਹਾਦਸਿਆਂ ਨੂੰ ਰੋਕਣ ਦੇ ਵਿੱਚ ਜਿਹੜੀ ਕਿ SSF ਕਾਮਯਾਬ ਹੋਈ ਹੈ, ਉਸ ਨੂੰ ਲੈ ਕੇ ਜਿਹੜੀ ਮੁਲਾਜ਼ਮਾਂ ਦੇ ਵੱਲੋਂ ਮੁੱਖ ਮੰਤਰੀ ਮਾਨ ਦੇ ਨਾਲ ਜਾਣਕਾਰੀ ਵੀ ਸਾਂਝੀ ਕੀਤੀ ਗਈ।
ਅੱਛਾ, ਫਸਟ ਏਡ। ਅੱਛਾ, ਇਹਦੇ ਚ ਕੀ ਕੀ ਹੈ? ਅੱਛਾ, ਕਾਟਨ ਹੈ, ਡੈਟੋਲ ਹੈ, ਪੱਟੀ ਹੈ, ਪੱਟੀ ਹੈ, ਕੈਂਚੀ ਹੈ, ਅੱਛਾ, ਪੇਨ ਪੇਨ ਕਿਲਰ ਹੈ ਨਾ। ਓਕੇ। ਅੱਛਾ ਅੱਛਾ, ਕੈਂਚੀ ਹੈ ਨਾ। ਤੇ ਤੁਸੀਂ ਫਿਰ ਜੇ ਕੋਈ ਹੋਵੇ ਤਾਂ ਇਨੀਸ਼ੀਅਲੀ ਪਹਿਲਾਂ ਬਲੱਡ ਬੰਦ ਕਰ ਕਿੰਨੇ ਕੁ ਕੇਸ
ਦਰਅਸਲ ਤੁਹਾਨੂੰ ਇਹ ਹੰਡਿਆਇਆ ਬਰਨਾਲਾ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਮੁੱਖ ਮੰਤਰੀ ਮਾਨ ਨੇ ਸੜਕ ਸੁਰੱਖਿਆ ਫੋਰਸ ਦਾ ਜਾਇਜ਼ਾ ਲਿਆ।
ਪੰਦਰਾਂ ਵੀਹ ਇਸ ਸੜਕ ਤੇ ਤੁਹਾਡੇ ਏਰੀਏ 'ਚ ਹੀ, ਮਤਲਬ ਵੀਹ ਕਿਲੋਮੀਟਰ ਦਾ ਏਰੀਆ ਨਾ? ਬਾਈ ਹੈ, ਬਾਈ ਹੈ। ਅੱਛਾ, ਤੇ ਪੰਦਰਾਂ ਵੀਹ ਤੁਸੀਂ
ਕਰ ਚੁੱਕੇ ਜੀ।
ਪੱਟੀਆਂ ਕਰਕੇ ਜ਼ਖਮੀਆਂ ਨੂੰ ਜਾਂ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਐਸਬੀਆਈ ਨੇ ਸੁਪਰੀਮ ਕੋਰਟ ਦੇ ਵਿੱਚ ਹਲਫਨਾਮਾ ਦਾਖਲ ਕਰ ਦਿੱਤਾ ਹੈ। ਇਲੈਕਟੋਰਲ ਬੌਂਡ ਤੇ ਐਸਬੀਆਈ ਨੇ ਹਲਫਨਾਮਾ ਦਾਖਲ ਕੀਤਾ ਹੈ। ਹੁਕਮਾਂ ਦੇ ਮੁਤਾਬਿਕ ਚੋਣ ਕਮਿਸ਼ਨ ਨੂੰ ਪੂਰੀ ਜਾਣਕਾਰੀ ਦਿੱਤੀ ਗਈ ਹੈ। ਐਸਬੀਆਈ ਦੇ ਵੱਲੋਂ ਇਸ ਹਲਫਨਾਮੇ ਦੇ ਵਿੱਚ ਕਿਹਾ ਗਿਆ ਕਿ ਹੁਕਮਾਂ ਦੇ ਮੁਤਾਬਿਕ ਚੋਣ ਕਮਿਸ਼ਨ ਨੂੰ ਪੂਰੀ ਜਾਣਕਾਰੀ ਦੇ ਦਿੱਤੀ ਗਈ ਹੈ। ਕੋਰਟ ਨੇ ਅੱਜ ਸ਼ਾਮ ਤੱਕ ਦੀ ਦਰਅਸਲ ਡੈਡਲਾਈਨ ਦਿੱਤੀ ਸੀਗੀ। ਐਸਬੀਆਈ ਨੇ ਚੋਣ ਕਮਿਸ਼ਨ ਨੂੰ ਪੂਰੀ ਡਿਟੇਲ ਦੇਣੀ ਸੀ, ਇਲੈਕਟੋਰਲ ਬੌਂਡ ਦੇ ਯੂਨੀਕ ਨੰਬਰ ਦੀ ਵੀ ਜਿਹੜੀ ਕਿ ਜਾਣਕਾਰੀ ਦੇਣੀ ਸੀ। ਬੌਂਡ ਨੰਬਰ ਦੇ ਨਾਲ ਖਰੀਦਦਾਰੀ ਤੇ ਸਿਆਸੀ ਪਾਰਟੀਆਂ ਦੀ ਜਾਣਕਾਰੀ ਦਿੱਤੀ ਗਈ। ਐਸਬੀਆਈ ਦੇ ਵੱਲੋਂ ਹਲਫਨਾਮਾ ਦਾਖਲ ਕਰਦੇ ਹੋਏ ਵੱਡੀ ਜਾਣਕਾਰੀ ਦਿੱਤੀ ਗਈ। ਹਾਲਾਂਕਿ ਪਹਿਲਾਂ ਵੀ ਜਿਹੜੀ ਕਿ ਜਾਣਕਾਰੀ ਇਲੈਕਸ਼ਨ ਕਮਿਸ਼ਨ ਦਿੱਤੀ ਗਈ, ਉਸ ਤੋਂ ਬਾਅਦ ਚ ਉਹ ਜਾਣਕਾਰੀ ਜਿਹੜੀ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਜਿਹੜੀ ਕਿ ਅਪਲੋਡ ਵੀ ਸਾਈਟ ਤੇ ਕਰ ਦਿੱਤੀ ਗਈ ਸੀ, ਪਰ ਉਸ ਦੇ ਬਾਅਦ ਸੁਪਰੀਮ ਕੋਰਟ ਦੇ ਵੱਲੋਂ ਕਿਹਾ ਗਿਆ ਕਿ ਜਿਹੜੇ ਯੂਨੀਕ ਨੰਬਰ ਨੇ ਇਲੈਕਟੋਰਲ ਬੌਂਡ ਦੇ ਯੂਨੀਕ ਨੰਬਰ ਹੈ, ਉਸ ਬਾਰੇ ਵੀ ਜਾਣਕਾਰੀ ਦਿੱਤੀ ਜਾਵੇ। ਇਸ ਨੂੰ ਲੈ ਕੇ ਬਕਾਇਦਾ ਜਿਹੜੀ ਕਿ ਅੱਜ ਸ਼ਾਮ ਤੱਕ ਦੀ ਡੈਡਲਾਈਨ ਦਿੱਤੀ ਜਾਂਦੀ ਹੈ। ਤੇ ਇਸ ਦੇ ਵਿਚਾਲੇ ਵੱਡੀ ਖਬਰ ਹੈ ਕਿ ਐਸਬੀਆਈ ਨੇ ਸੁਪਰੀਮ ਕੋਰਟ ਦੇ ਵਿੱਚ ਬਕਾਇਦਾ ਹਲਫਨਾਮਾ ਦਾਖਲ ਕਰ ਦਿੱਤਾ ਹੈ ਤੇ ਇਲੈਕਟੋਰਲ ਬੌਂਡ ਤੇ ਐਸਬੀਆਈ ਨੇ ਹਲਫਨਾਮਾ ਦਾਖਲ ਕਰਦੇ ਇਸ ਦੇ ਵਿੱਚ ਜ਼ਿਕਰ ਕੀਤਾ ਹੈ ਕਿ ਹੁਕਮਾਂ ਦੇ ਮੁਤਾਬਿਕ ਚੋਣ ਕਮਿਸ਼ਨ ਨੂੰ ਪੂਰੀ ਜਾਣਕਾਰੀ ਦਿੱਤੀ ਗਈ ਹੈ। ਕੋਰਟ ਨੇ ਅੱਜ ਸ਼ਾਮ ਤੱਕ ਜਿਹੜੀ ਕਿ ਡੈਡਲਾਈਨ ਦਿੱਤੀ ਸੀ ਤੇ ਆਖਰਕਾਰ ਐਸਬੀਆਈ ਦੇ ਵੱਲੋਂ ਹਲਫਨਾਮਾ ਦਾਖਲ ਕੀਤਾ, ਜਿਸ ਦੇ ਵਿੱਚ ਕਿਹਾ ਗਿਆ ਕਿ ਬੌਂਡ ਨੰਬਰ ਦੇ ਨਾਲ ਖਰੀਦਦਾਰੀ ਤੇ ਸਿਆਸੀ ਪਾਰਟੀਆਂ ਦੀ ਜਾਣਕਾਰੀ ਦਿੱਤੀ ਗਈ ਹੈ।
ਲੋਕ ਸਭਾ ਚੋਣਾਂ ਨੂੰ ਲੈ ਕੇ ਚੋਣ ਕਮਿਸ਼ਨ ਦਾ ਪੰਜਾਬ ਦੇ ਵਿੱਚ ਇੱਕ ਹੋਰ ਵੱਡਾ ਐਕਸ਼ਨ ਨਜ਼ਰ ਆਇਆ। ਪੰਜਾਬ ਦੇ ਪੰਜ ਜ਼ਿਲ੍ਹਿਆਂ ਦੇ ਐਸਐਸਪੀ ਬਦਲ ਦਿੱਤੇ ਗਏ ਨੇ, ਜਿਹਨਾਂ ਦੇ ਵਿੱਚ ਬਠਿੰਡਾ, ਪਠਾਨਕੋਟ, ਫਾਜ਼ਿਲਕਾ ਦੇ ਐਸਐਸਪੀ ਦਾ ਟਰਾਂਸਫਰ ਕੀਤਾ ਗਿਆ। ਜਲੰਧਰ ਦਿਹਾਤੀ ਤੇ ਮਲੇਰਕੋਟਲਾ ਦੇ ਐਸਐਸਪੀ ਵੀ ਬਦਲੇ ਗਏ ਨੇ। ਤਿੰਨ ਹੋਰ ਸੂਬਿਆਂ ਦੇ ਵਿੱਚ ਵੀ ਵੱਡੇ ਪ੍ਰਸ਼ਾਸਨਿਕ ਫੇਰਬਦਲ ਕੀਤੇ ਗਏ ਨੇ। ਉੱਥੇ ਗੁਜਰਾਤ, ਓਡੀਸ਼ਾ ਤੇ ਪੱਛਮੀ ਬੰਗਾਲ ਦੇ ਵਿੱਚ ਵੀ ਟਰਾਂਸਫਰ ਕੀਤੇ ਗਏ ਨੇ। ਨੇਤਾਵਾਂ ਦੇ ਰਿਸ਼ਤੇਦਾਰ ਆਈਪੀਐਸ ਅਫਸਰਾਂ ਦੇ ਵੀ ਤਬਾਦਲੇ ਕੀਤੇ ਗਏ ਨੇ। ਸੋ ਜਿਵੇਂ ਦਰਅਸਲ ਸੋਲਾਂ ਤਰੀਕ ਨੂੰ, ਸੋਲਾਂ ਮਾਰਚ ਨੂੰ ਚੋਣ ਤਰੀਕਾਂ ਦਾ ਐਲਾਨ ਹੋਇਆ, ਚੋਣ ਜਾਬਤਾ ਲਾਗੂ ਹੋਇਆ ਤੇ ਇੱਕ ਇੱਕ ਕਰਕੇ ਪੰਜਾਬ ਦੇ ਵਿੱਚ ਜਿਹੜੀ ਕਿ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਐਕਸ਼ਨ ਕੀਤਾ ਜਾ ਰਿਹਾ, ਕਾਰਵਾਈ ਕੀਤੀ ਜਾ ਰਹੀ ਹੈ। ਇਸ ਤੋਂ ਪਹਿਲਾਂ ਵੀ ਅਧਿਕਾਰੀਆਂ ਦੇ ਟਰਾਂਸਫਰ ਹੋਏ ਤੇ ਇੱਕ ਵਾਰ ਫਿਰ ਹੁਣ ਪੰਜਾਬ ਦੇ ਪੰਜ ਜ਼ਿਲ੍ਹਿਆਂ ਦੇ ਜਿਹੜੇ ਕਿ ਐਸਐਸਪੀ ਉਹ ਬਦਲ ਦਿੱਤੇ ਗਏ ਨੇ। ਬਠਿੰਡਾ, ਜਿਸ ਦੇ ਵਿੱਚ ਪਠਾਨਕੋਟ, ਫਾਜ਼ਿਲਕਾ ਦੇ ਐਸਐਸਪੀ ਦਾ ਟਰਾਂਸਫਰ ਕੀਤਾ ਗਿਆ, ਜਲੰਧਰ ਦਿਹਾਤੀ ਤੇ ਮਲੇਰਕੋਟਲਾ ਦੇ ਐਸਐਸਪੀ ਬਦਲੇ ਗਏ ਨੇ। ਤਿੰਨ ਹੋਰ ਸੂਬਿਆਂ ਦੇ ਵਿੱਚ ਵੀ ਕਈ ਵੱਡੇ ਪ੍ਰਸ਼ਾਸਨਿਕ ਫੇਰਬਦਲ ਕੀਤੇ ਗਏ ਨੇ।
ਲੋਕ ਸਭਾ ਚੋਣਾਂ ਸਿਰ ਤੇ ਨੇ, ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਕਮਾਨ ਸੰਭਾਲ ਰੱਖੀ ਹੈ ਤੇ ਇਹਨਾਂ ਚੋਣਾਂ ਨੂੰ ਨਿਰਪੱਖ ਤਰੀਕੇ ਕਰਾਇਆ ਜਾਵੇ, ਕਿਸੇ ਕਿਸਮ ਦੀ ਕੋਈ ਸ਼ਿਕਾਇਤ ਨਾ ਆਵੇ ਤੇ ਲੋਕਤੰਤਰ ਦੇ ਵਿੱਚ ਸਭ ਦਾ ਭਰੋਸਾ ਬਣਿਆ ਰਹੇ, ਇਸ ਨੂੰ ਲੈ ਕੇ ਲਗਾਤਾਰ ਕਾਰਵਾਈ ਜਾਰੀ ਹੈ। ਅਨੇਕਾਂ ਅਫਸਰਾਂ ਨੂੰ ਲੈ ਕੇ ਸਵਾਲ ਉੱਠਦੇ ਨੇ, ਅਨੇਕਾਂ ਅਫਸਰਾਂ ਨੂੰ ਲੈ ਕੇ ਸ਼ਿਕਾਇਤਾਂ ਪਹੁੰਚਦੀਆਂ ਨੇ ਚੋਣ ਕਮਿਸ਼ਨ ਕੋਲੇ, ਤਾਂ ਅਜਿਹੇ ਦੇ ਵਿੱਚ ਕਾਰਵਾਈ ਕੀਤੀ ਜਾਂਦੀ ਹੈ। ਜਿਹੜੇ ਅਧਿਕਾਰੀਆਂ ਤੇ ਕਿਸੇ ਕਿਸਮ ਦਾ ਕੋਈ ਸ਼ੰਕਾ ਪੈਦਾ ਹੁੰਦਾ ਤਾਂ ਉਹਨਾਂ ਦਾ ਤਬਾਦਲਾ ਕੀਤਾ ਜਾਂਦਾ ਹੈ ਤੇ ਇਹ ਪੂਰੀ ਦੀ ਪੂਰੀ ਜ਼ਿੰਮੇਵਾਰੀ ਇਲੈਕਸ਼ਨ ਕਮਿਸ਼ਨ ਚੁੱਕ ਰਿਹਾ। ਇਲੈਕਸ਼ਨ ਕਮਿਸ਼ਨ ਨੇ ਚਾਰ ਸੂਬਿਆਂ ਦੇ ਕਈ ਅਫਸਰਾਂ ਦੇ ਤਬਾਦਲੇ ਕੀਤੇ ਨੇ ਔਰ ਇਹਨਾਂ ਦੇ ਵਿੱਚੋਂ ਖਾਸ ਕਰਕੇ ਪੰਜਾਬ ਦੇ ਚਾਰ ਜ਼ਿਲ੍ਹਿਆਂ ਦੇ ਐਸਐਸਪੀ ਵੀ ਬਦਲੇ ਗਏ ਨੇ। ਇਹਨਾਂ ਦੇ ਵਿੱਚ ਫਾਜ਼ਿਲਕਾ ਐਸਐਸਪੀ, ਮਲੇਰਕੋਟਲਾ, ਜਲੰਧਰ ਦੇ ਰੂਰਲ ਦਿਹਾਤੀ ਤੇ ਪਠਾਨਕੋਟ ਦੇ ਐਸਐਸਪੀ ਦਾ ਤਬਾਦਲਾ ਕੀਤਾ ਗਿਆ ਹੈ। ਵੱਖ-ਵੱਖ ਅਧਿਕਾਰੀਆਂ ਨੂੰ ਲੈ ਕੇ ਲਗਾਤਾਰ ਚੋਣ ਕਮਿਸ਼ਨ ਨੇ ਨਜ਼ਰ ਬਣਾਈ ਹੋਈ ਹੈ ਔਰ ਪੰਜਾਬ ਤੋਂ ਇਲਾਵਾ ਅਗਰ ਅਸੀਂ ਗੱਲ ਕਰੀਏ ਤਾਂ ਉੜੀਸਾ, ਵੈਸਟ ਬੰਗਾਲ ਤੇ ਗੁਜਰਾਤ, ਇਹਨਾਂ ਸੂਬਿਆਂ ਦੇ ਵੀ ਕਈ ਅਧਿਕਾਰੀਆਂ ਦੇ ਤਬਾਦਲੇ ਕੀਤੇ ਗਏ ਨੇ। ਮੁੱਖ ਤੌਰ ਤੇ ਚੋਣ ਕਮਿਸ਼ਨ ਦਾ ਸਾਫ਼ ਸੁਨੇਹਾ ਕਿ ਕੁਝ ਵੀ ਹੋਵੇ ਨਿਰਪੱਖ ਚੋਣਾਂ ਹੋਣਗੀਆਂ। ਲੋਕਤੰਤਰ ਦੇ ਵਿੱਚ ਲੋਕਾਂ ਦਾ ਵਿਸ਼ਵਾਸ ਹੋਰ ਮਜ਼ਬੂਤ ਕਰਨ ਦੇ ਲਈ ਜਿਹੜੀ ਜ਼ਿੰਮੇਵਾਰੀ ਇਲੈਕਸ਼ਨ ਕਮਿਸ਼ਨ ਦੇ ਮੋਢਿਆਂ ਤੇ ਹੈ, ਦਾਅਵਾ ਕੀਤਾ ਜਾ ਰਿਹਾ ਕਿ ਉਸ ਨੂੰ ਪੂਰੀ ਤਰ੍ਹਾਂ ਨਿਭਾਇਆ ਜਾਵੇਗਾ। ਤਾਂ ਇਸ ਤਰ੍ਹਾਂ ਦੀ ਕਾਰਵਾਈ ਆਉਣ ਵਾਲੇ ਸਮੇਂ ਦੇ ਵਿੱਚ ਵੀ ਨਜ਼ਰ ਆ ਸਕਦੀ ਹੈ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਸੀਐਸਕੇ ਦੇ ਕੈਪਟਨ ਨਹੀਂ ਹੋਣਗੇ ਧੋਨੀ, ਰਿਤੂਰਾਜ ਗਾਇਕਵਾੜ ਟੀਮ ਦੇ ਕੈਪਟਨ ਹੋਣਗੇ। ਆਈਪੀਐਲ ਦੋ ਹਜ਼ਾਰ ਚੌਵੀ ਦੇ ਲਈ ਸੀਐਸਕੇ ਦੇ ਕੈਪਟਨ ਬਣੇ ਨੇ ਰਿਤੂਰਾਜ। ਕੱਲ ਤੋਂ ਦਰਅਸਲ ਆਈਪੀਐਲ ਦੋ ਹਜ਼ਾਰ ਚੌਵੀ ਜਿਹੜਾ ਕਿ ਸ਼ੁਰੂ ਹੋਣ ਜਾ ਰਿਹਾ, ਕੱਲ ਤੋਂ ਆਗਾਜ਼ ਹੋਣ ਜਾ ਰਿਹਾ ਤੇ ਇਸ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ ਕਿ ਸੀਐਸਕੇ ਦੇ ਕੈਪਟਨ ਨਹੀਂ ਹੋਣਗੇ ਧੋਨੀ, ਰਿਤੂਰਾਜ ਗਾਇਕਵਾੜ ਜਿਹੜੇ ਕਿ ਟੀਮ ਦੇ ਕੈਪਟਨ ਬਣਾਏ ਗਏ ਨੇ। ਆਈਪੀਐਲ ਦੋ ਹਜ਼ਾਰ ਚੌਵੀ ਦੇ ਲਈ ਸੀਐਸਕੇ ਦੇ ਕੈਪਟਨ ਬਣੇ ਨੇ ਰਿਤੂਰਾਜ, ਕਿਉਂਕਿ ਕੱਲ ਤੋਂ ਜਿਸ ਦੀ ਕਿ ਆਈਪੀਐਲ ਦੋ ਹਜ਼ਾਰ ਚੌਵੀ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਤੇ ਇਸ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ ਕਿ ਸੀਐਸਕੇ ਦੇ ਕੈਪਟਨ ਧੋਨੀ ਨਹੀਂ ਹੋਣਗੇ। ਦਰਅਸਲ ਇਸ ਵਾਰ ਰਿਤੂਰਾਜ ਗਾਇਕਵਾੜ ਟੀਮ ਦੇ ਕੈਪਟਨ ਬਣਾਏ ਗਏ ਨੇ। ਆਈਪੀਐਲ ਦੋ ਹਜ਼ਾਰ ਚੌਵੀ ਦੇ ਲਈ ਸੀਐਸਕੇ ਦੇ ਕੈਪਟਨ ਵਜੋਂ ਜਿਹੜੇ ਰਿਤੂਰਾਜ ਦੇ ਵੱਲੋਂ ਭੂਮਿਕਾ ਨਿਭਾਈ ਜਾਵੇਗੀ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਵੱਡੀ ਖਬਰ ਅਰਵਿੰਦ ਕੇਜਰੀਵਾਲ ਦੇ ਨਾਲ ਜੁੜੀ ਹੋਈ ਹੈ। ਦਿੱਲੀ ਹਾਈ ਕੋਰਟ ਤੋਂ ਕੇਜਰੀਵਾਲ ਨੂੰ ਰਾਹਤ ਨਹੀਂ ਮਿਲੀ। ਕੇਜਰੀਵਾਲ ਨੂੰ ਗ੍ਰਿਫਤਾਰੀ ਤੋਂ ਫਿਲਹਾਲ ਰਾਹਤ ਨਹੀਂ ਦਿੱਤੀ ਗਈ। ਕੇਜਰੀਵਾਲ ਨੇ ਕੋਰਟ ਤੋਂ ਗ੍ਰਿਫਤਾਰੀ ਨਾ ਹੋਣ ਦੀ ਦਰਅਸਲ ਰਾਹਤ ਮੰਗੀ ਸੀ। ਲਗਾਤਾਰ ਹਾਈ ਕੋਰਟ ਦੇ ਜਿਸ ਨੂੰ ਲੈ ਕੇ ਸੁਣਵਾਈ ਜਾਰੀ ਸੀ। ਇਸ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ ਕਿ ਦਿੱਲੀ ਹਾਈ ਕੋਰਟ ਤੋਂ ਕੇਜਰੀਵਾਲ ਨੂੰ ਰਾਹਤ ਨਹੀਂ ਮਿਲੀ। ਕੇਜਰੀਵਾਲ ਨੂੰ ਗ੍ਰਿਫਤਾਰੀ ਤੋਂ ਫਿਲਹਾਲ ਰਾਹਤ ਨਹੀਂ ਦਿੱਤੀ ਗਈ। ਅਰਵਿੰਦ ਕੇਜਰੀਵਾਲ ਨੇ ਕੋਰਟ ਤੋਂ ਗ੍ਰਿਫਤਾਰੀ ਨਾ ਹੋਣ ਦੀ ਦਰਅਸਲ ਰਾਹਤ ਮੰਗੀ ਸੀ। ਇਸ ਨੂੰ ਲੈ ਕੇ ਹਾਈ ਕੋਰਟ ਦਾ ਰੁਖ ਕੀਤਾ ਗਿਆ ਸੀਗਾ। ਦਰਅਸਲ ਗੱਲ ਕੀਤੀ ਜਾਵੇ ਤਾਂ ਕਥਿਤ ਸ਼ਰਾਬ ਘੁਟਾਲੇ ਨੂੰ ਲੈ ਕੇ ਹੁਣ ਤੱਕ ਦਸ ਵਾਰ ਅਰਵਿੰਦ ਕੇਜਰੀਵਾਲ ਨੂੰ ਸਮਨ ਕੀਤਾ ਜਾ ਚੁੱਕਾ ਹੈ, ਪੁੱਛਗਿੱਛ ਦੇ ਲਈ ਬੁਲਾਇਆ ਜਾ ਚੁੱਕਾ ਹੈ, ਪਰ ਇੱਕ ਵਾਰ ਵੀ ਅਰਵਿੰਦ ਕੇਜਰੀਵਾਲ ਈਡੀ ਦੇ ਸਾਹਮਣੇ ਪੇਸ਼ ਨਹੀਂ ਹੋਏ। ਕੱਲ ਵੀ ਜਿਹੜੀ ਕਿ ਕੋਰਟ ਦੇ ਵਿੱਚ ਸੁਣਵਾਈ ਹੋਈ, ਕੱਲ ਦੇ ਵੀ ਕੱਲ ਵੀ ਇਸ ਗੱਲ ਦਾ ਖਦਸ਼ਾ ਜਿਹੜਾ ਕਿ ਅਰਵਿੰਦ ਕੇਜਰੀਵਾਲ ਦੇ ਵਕੀਲ ਤੋਂ ਜਤਾਇਆ ਗਿਆ ਸੀਗਾ ਕਿ ਉਹਨਾਂ ਨੂੰ ਇਸ ਗੱਲ ਦਾ ਖਦਸ਼ਾ ਹੈ ਕਿ ਜੇਕਰ ਈਡੀ ਦੇ ਸਾਹਮਣੇ ਪੇਸ਼ ਹੁੰਦੇ ਤਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ। ਇਸ ਕਰਕੇ ਦਿੱਲੀ ਹਾਈ ਕੋਰਟ ਦਾ ਅਰਵਿੰਦ ਕੇਜਰੀਵਾਲ ਤੋਂ ਰੁਖ ਕੀਤਾ ਜਾਂਦਾ ਹੈ, ਰਾਹਤ ਦੀ ਮੰਗ ਕੀਤੀ ਜਾਂਦੀ ਹੈ ਤੇ ਦਿੱਲੀ ਹਾਈ ਕੋਰਟ ਤੋਂ ਕੇਜਰੀਵਾਲ ਨੂੰ ਰਾਹਤ ਨਹੀਂ ਮਿਲੀ। ਕੇਜਰੀਵਾਲ ਨੂੰ ਗ੍ਰਿਫਤਾਰੀ ਤੋਂ ਫਿਲਹਾਲ ਰਾਹਤ ਨਹੀਂ ਦਿੱਤੀ ਗਈ। ਦਰਅਸਲ ਗ੍ਰਿਫਤਾਰੀ ਤੋਂ ਰਾਹਤ ਦੀ ਮੰਗ ਕੀਤੀ ਗਈ ਸੀ, ਗ੍ਰਿਫਤਾਰੀ ਤੇ ਰੋਕ ਦੀ ਇਸ ਪਟੀਸ਼ਨ ਦੇ ਜ਼ਰੀਏ ਮੰਗ ਕੀਤੀ ਗਈ ਸੀ। ਤੇ ਇਸ ਦੇ ਨਾਲ ਜੁੜੀ ਵੱਡੀ ਖਬਰ ਹੈ ਕਿ ਕੇਜਰੀਵਾਲ ਨੇ ਕੋਰਟ ਤੋਂ ਗ੍ਰਿਫਤਾਰੀ ਨਾ ਹੋਣ ਦੀ ਜੋ ਰਾਹਤ ਮੰਗੀ ਸੀ, ਉਹ ਰਾਹਤ ਫਿਲਹਾਲ ਨਹੀਂ ਮਿਲੀ ਹੈ। ਅਰਵਿੰਦ ਕੇਜਰੀਵਾਲ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਰਹੇ ਹਾਂ ਕਿ ਦਿੱਲੀ ਹਾਈ ਕੋਰਟ ਤੋਂ ਅਰਵਿੰਦ ਕੇਜਰੀਵਾਲ ਨੂੰ ਰਾਹਤ ਨਹੀਂ ਮਿਲੀ। ਕੇਜਰੀਵਾਲ ਨੂੰ ਗ੍ਰਿਫਤਾਰੀ ਤੋਂ ਫਿਲਹਾਲ ਰਾਹਤ ਨਹੀਂ ਦਿੱਤੀ ਗਈ। ਕੇਜਰੀਵਾਲ ਨੇ ਕੋਰਟ ਤੋਂ ਗ੍ਰਿਫਤਾਰੀ ਨਾ ਹੋਣ ਦੀ ਰਾਹਤ ਮੰਗੀ ਸੀ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਜਿਹੜਾ ਕਿ ਇਹ ਮਾਮਲਾ ਗਰਮਾਉਂਦਾ ਹੋਇਆ ਨਜ਼ਰ ਆ ਰਿਹਾ। ਆਮ ਆਦਮੀ ਪਾਰਟੀ ਨੂੰ ਸਿੱਧੇ ਤੌਰ ਤੇ ਈਡੀ ਤੇ ਸਵਾਲ ਖੜੇ ਕੀਤੇ ਜਾ ਰਹੇ ਨੇ। ਇਸ ਨੂੰ ਲੈ ਕੇ ਬੀਜੇਪੀ ਦੇ ਵੱਲੋਂ ਜਿੱਦਾਂ ਆਮ ਆਦਮੀ ਪਾਰਟੀ ਤੇ ਪਲਟਵਾਰ ਕੀਤਾ ਜਾ ਰਿਹਾ, ਕਿਉਂਕਿ ਹੁਣ ਤੱਕ ਕਥਿਤ ਸ਼ਰਾਬ ਘੁਟਾਲੇ ਨੂੰ ਲੈ ਕੇ ਜਿਹੜੇ ਕਿ ਦਸ ਵਾਰ ਸਮਨ ਕੀਤਾ ਜਾ ਚੁੱਕਾ ਹੈ ਤੇ ਇਸ ਦੇ ਵਿਚਾਲੇ ਅਰਵਿੰਦ ਕੇਜਰੀਵਾਲ ਨੂੰ ਦਿੱਲੀ ਹਾਈ ਕੋਰਟ ਦਾ ਰੁਖ ਕੀਤਾ ਗਿਆ ਸੀਗਾ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸੁਸ਼ੀਲ ਪਾਂਡੇ ਜੁੜੇ ਹੋਏ ਨੇ। ਸੁਸ਼ੀਲ, ਕਿਆ ਕੋਈ ਜਾਣਕਾਰੀ?
जी देखिए, फिलहाल अरविंद केजरीवाल को फिलहाल दिल्ली हाई कोर्ट से कोई राहत नहीं मिली है। हालांकि उन्होंने ईडी के समन से और साथ ही साथ अपनी गिरफ्तारी से बचने के लिए दिल्ली हाई कोर्ट का दरवाजा खटखटाया था, लेकिन दिल्ली हाई कोर्ट ने उन्हें गिरफ्तारी को लेकर कोई राहत नहीं दी। इस पूरे मामले को उन्होंने मुख्य मामला जो इससे पहले अरविंद केजरीवाल ने एक और याचिका दाखिल की थी जिसमें ईडी के सभी समन को की संवैधानिकता को चुनौती दी थी, उसी याचिका के साथ जोड़ दिया। हालांकि उनके वकील बार बार ये कह रहे थे कि इस पूरे मामले में जो लगातार समन जारी हो रहा है उस समन में ईडी उन्हें कभी भी गिरफ्तार कर सकती है, लिहाजा उनको उनकी गिरफ्तारी पर रोक लगाया जाए, जिसके बाद वो कोर्ट में पेश हो सकते, वो ईडी के समक्ष पेश हो सकते हैं। लेकिन कोर्ट ने ऐसा कोई आदेश नहीं जारी किया। कोर्ट ने सीधे तौर पर यह कहा कि इस पूरे मामले में कहीं ना कहीं जो समन जारी किया गया है उस समन पर उन्होंने फिलहाल नोटिस जारी किया है ईडी को। लेकिन आज तमाम तथ्यात्मक चीजों को भी हाई कोर्ट ने देखा। अरविंद केजरीवाल से जुड़ी हुई जो दिल्ली की आबकारी नीति से मामला जो चल रहा था उससे संबंधित दस्तावेजों को भी जजों ने देखा और उसके बाद इस पूरे मामले में एक सुनवाई चली जिसमें अभिषेक मनु सिंघवी ने भी सुप्रीम कोर्ट के कई पुराने आदेशों का हवाला दिया, लेकिन ईडी की तरफ से बार बार उनकी दलीलों का विरोध किया गया और ये कहा गया कि गिरफ्तारी से संरक्षण नहीं दिया जाना चाहिए। लेकिन ईडी की तरफ से यह भी कहा गया कि हमने उन्हें समन किया है, इंडिविजुअल बेसिस पे उन्हें समन किया है और हमने ये कभी नहीं कहा कि हम उनको गिरफ्तार करने वाले हैं। लेकिन बावजूद इसके अरविंद केजरीवाल कभी समन को लेकर जांच में शामिल नहीं हुए। तो इन्हीं तमाम दलीलों को देखने के बाद कोर्ट ने आज अपना अहम आदेश सुना दिया है। हालांकि कोर्ट ने अरविंद केजरीवाल को कोई राहत नहीं दी है गिरफ्तारी से बचने को लेकर, जिसको लेकर उन्होंने अर्जी दाखिल की थी, लेकिन ईडी से समन के मामले में नोटिस जारी कर जवाब जरूर तलब किया है। जी
सुशील, आगे की क्या बात हो सकती है? आगे क्या अब ईडी के सामने अरविंद केजरीवाल पेश होने को लेकर कोई स्टैंड रखा गया है या उसको लेकर कोई जानकारी?
जी देखिए, अभी फिलहाल ईडी के जो आ, मतलब अधिकार हैं, यानी कि उनके हाथ खुले हैं। अगर ईडी समन भेजना चाहती है तो वो भेज सकती है। ईडी अरविंद केजरीवाल को गिरफ्तार करना चाहती है तो वो कर सकती है। ऐसे किसी भी तरीके से कोई आदेश नहीं दिया गया। अरविंद केजरीवाल को अगर समन जारी किया जाता है अगर इस पूरे मामले में, तो अरविंद केजरीवाल के ऊपर है कि वो समन को लेकर ईडी के समक्ष पेश होते हैं या नहीं। लेकिन साफ तौर से अभी तक का जो फिलहाल जो कार्रवाई रही उस कार्रवाई से ऐसा लगता नहीं है कि अरविंद केजरीवाल ईडी के समक्ष पेश होंगे। लेकिन उनको बार बार ये डर है कि अगर वो ईडी के समक्ष पेश होते हैं तो उनको गिरफ्तार कर लिया जाएगा और इसी बाबत उन्होंने अर्जी दाखिल की थी। लेकिन अब उन्हें कोई राहत नहीं मिली है, तो ये माना जा सकता है कि ईडी के हाथ खुले हैं। ईडी अगर उन्हें समन करना चाहे तो वो कर सकती है। वैसे में अरविंद केजरीवाल के ऊपर डिपेंड करता है कि वो ईडी के द्वारा अगर भविष्य में समन भेजा जाता है तो उस समन का वो तामील करते हैं या फिर नहीं।
ਜੀ ਠੀਕ ਹੈ ਸੁਸ਼ੀਲ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਸਰ, ਅਰਵਿੰਦ ਕੇਜਰੀਵਾਲ ਦੇ ਨਾਲ ਜੁੜੀ ਇਹ ਵੱਡੀ ਖਬਰ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਰਹੇ ਹਾਂ। ਦਿੱਲੀ ਹਾਈ ਕੋਰਟ ਤੋਂ ਅਰਵਿੰਦ ਕੇਜਰੀਵਾਲ ਨੂੰ ਰਾਹਤ ਨਹੀਂ ਮਿਲੀ। ਕੇਜਰੀਵਾਲ ਨੂੰ ਗ੍ਰਿਫਤਾਰੀ ਤੋਂ ਫਿਲਹਾਲ ਰਾਹਤ ਨਹੀਂ ਦਿੱਤੀ ਗਈ। ਕੇਜਰੀਵਾਲ ਨੇ ਦਰਅਸਲ ਕੋਰਟ ਤੋਂ ਗ੍ਰਿਫਤਾਰੀ ਨਾ ਹੋਣ ਦੀ ਰਾਹਤ ਮੰਗੀ ਸੀ। ਇਹ ਖਦਸ਼ਾ ਕਿਉਂਕਿ ਜਤਾਇਆ ਗਿਆ ਸੀਗਾ ਕੋਰਟ ਦੇ ਵਿੱਚ ਕੇਜਰੀਵਾਲ ਦੇ ਵਕੀਲ ਵੱਲੋਂ ਕਿ ਜੇਕਰ ਈਡੀ ਦੇ ਸਾਹਮਣੇ ਪੇਸ਼ ਹੁੰਦੇ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ, ਤੇ ਇਸੇ ਨੂੰ ਲੈ ਕੇ ਦਿੱਲੀ ਹਾਈ ਕੋਰਟ ਦਾ ਰੁਖ ਕੀਤਾ ਜਾਂਦਾ ਹੈ। ਗ੍ਰਿਫਤਾਰੀ ਤੋਂ ਰਾਹਤ ਦੀ ਇਸ ਪਟੀਸ਼ਨ ਦੇ ਜ਼ਰੀਏ ਮੰਗ ਕੀਤੀ ਜਾਂਦੀ ਹੈ, ਪਰ ਕੇਜਰੀਵਾਲ ਨੂੰ ਗ੍ਰਿਫਤਾਰੀ ਤੋਂ ਫਿਲਹਾਲ ਰਾਹਤ ਨਹੀਂ ਮਿਲੀ। ਕੇਜਰੀਵਾਲ ਨੇ ਕੋਰਟ ਤੋਂ ਗ੍ਰਿਫਤਾਰੀ ਨਾ ਹੋਣ ਦੀ ਰਾਹਤ ਮੰਗੀ ਸੀ। ਕੋਰਟ ਨੇ ਕੇਜਰੀਵਾਲ ਦੀ ਪਟੀਸ਼ਨ ਤੇ ਈਡੀ ਤੋਂ ਵੀ ਜਾਣਕਾਰੀ ਮੰਗੀ ਹੈ ਤੇ ਬਾਈ ਅਪ੍ਰੈਲ ਨੂੰ ਮਾਮਲੇ ਦੇ ਵਿੱਚ ਅਗਲੀ ਸੁਣਵਾਈ ਹੋਵੇਗੀ ਤੇ ਅੱਗੇ ਹੋਰ ਸੰਮਨ ਈਡੀ ਦੇ ਵੱਲੋਂ ਭੇਜਿਆ ਜਾਂਦਾ ਹੈ ਜਾਂ ਨਹੀਂ ਭੇਜਿਆ ਜਾਂਦਾ, ਉਹ ਈਡੀ ਦਾ ਆਪਣਾ ਫੈਸਲਾ ਹੋਵੇਗਾ। ਇਸ ਨੂੰ ਲੈ ਕੇ ਕੋਰਟ ਦੇ ਵੱਲੋਂ ਈਡੀ ਨੂੰ ਕੋਈ ਵੀ ਆਦੇਸ਼ ਜਿਹੜਾ ਕਿ ਉਹ ਜਾਰੀ ਨਹੀਂ ਕੀਤਾ ਗਿਆ। ਤਾਂ ਗ੍ਰਿਫਤਾਰ ਕਰਨਾ ਹੈ ਜਾਂ ਨਹੀਂ, ਗ੍ਰਿਫਤਾਰੀ ਨੂੰ ਲੈ ਕੇ ਜੋ ਰਾਹਤ ਦੀ ਅਰਵਿੰਦ ਕੇਜਰੀਵਾਲ ਦੇ ਦਿੱਲੀ ਹਾਈ ਕੋਰਟ ਤੋਂ ਮੰਗ ਕੀਤੀ ਗਈ ਸੀ, ਉਸ ਨੂੰ ਲੈ ਕੇ ਕੋਈ ਵੀ ਰਾਹਤ ਅਰਵਿੰਦ ਕੇਜਰੀਵਾਲ ਨੂੰ ਨਹੀਂ ਮਿਲੀ, ਕਿਉਂਕਿ ਲਗਾਤਾਰ ਕੱਲ ਵੀ ਲੰਬੀ ਸੁਣਵਾਈ ਚੱਲੀ, ਅੱਜ ਵੀ ਲੰਬੀ ਸੁਣਵਾਈ ਹੋਈ। ਵੱਖ-ਵੱਖ ਜਿਹੜੇ ਤਰਕ ਨੇ ਵੱਖ-ਵੱਖ ਧਿਰਾਂ ਦੇ ਵੱਲੋਂ ਰੱਖੇ ਗਏ। ਇਸ ਦੇ ਵਿਚਾਲੇ ਅਰਵਿੰਦ ਕੇਜਰੀਵਾਲ ਨੂੰ ਦਿੱਲੀ ਹਾਈ ਕੋਰਟ ਤੋਂ ਕੋਈ ਰਾਹਤ ਨਹੀਂ ਮਿਲੀ, ਕਿਉਂਕਿ ਕਥਿਤ ਸ਼ਰਾਬ ਘੁਟਾਲੇ ਨੂੰ ਲੈ ਕੇ ਹੁਣ ਤੱਕ ਦਸ ਵਾਰ ਜਿਹੜਾ ਕਿ ਅਰਵਿੰਦ ਕੇਜਰੀਵਾਲ ਨੂੰ ਸੰਮਨ ਕੀਤਾ ਜਾ ਚੁੱਕਾ ਹੈ। ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਨੂੰ ਸਿੱਧੇ ਤੌਰ ਤੇ ਈਡੀ ਨੂੰ ਲੈ ਕੇ ਬੀਜੇਪੀ ਤੇ ਇਲਜ਼ਾਮ ਲਗਾਏ ਜਾਂਦੇ ਨੇ। ਬੀਜੇਪੀ ਦੇ ਵੱਲੋਂ ਲਗਾਤਾਰ ਆਮ ਆਦਮੀ ਪਾਰਟੀ ਤੇ ਪਲਟਵਾਰ ਕੀਤਾ ਜਾਂਦਾ ਤੇ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਦਰਅਸਲ ਪੂਰਾ ਐਪੀਸੋਡ ਚੱਲ ਰਿਹਾ ਹੈ। ਤੇ ਇਸ ਦੇ ਵਿਚਾਲੇ ਜਦੋਂ ਗ੍ਰਿਫਤਾਰੀ ਤੋਂ ਰਾਹਤ ਦੀ ਮੰਗ ਨੂੰ ਲੈ ਕੇ ਅਰਵਿੰਦ ਕੇਜਰੀਵਾਲ ਦੇ ਵੱਲੋਂ ਦਿੱਲੀ ਹਾਈ ਕੋਰਟ ਦਾ ਰੁਖ ਕੀਤਾ ਜਾਂਦਾ ਹੈ, ਗ੍ਰਿਫਤਾਰੀ ਤੋਂ ਰਾਹਤ ਦੀ ਮੰਗ ਕੀਤੀ ਜਾਂਦੀ ਹੈ, ਪਰ ਦਿੱਲੀ ਹਾਈ ਕੋਰਟ ਤੋਂ ਅਰਵਿੰਦ ਕੇਜਰੀਵਾਲ ਨੂੰ ਕੋਈ ਵੀ ਰਾਹਤ ਨਹੀਂ ਮਿਲੀ।
दिल्ली की मानयोग हाई कोर्ट ने आज डबल बेंच ने भी अरविंद केजरीवाल जी को राहत नहीं दी। अरविंद केजरीवाल जी ने ये पिटीशन फाइल की थी कि उनके खिलाफ नो कोहेसिव एक्शन, उनको अरेस्ट ना किया जाए, अगर उनको बुलाया जाता है तो ये अश्योर किया जाए कि उनको ईडी अरेस्ट नहीं करेगी, लेकिन मानयोग हाई कोर्ट ने ऐसी कोई भी राहत देने से इनकार कर दिया। बार बार उनके वकील द्वारा ये कहा गया कि जिनको सरकारी गवाह बनाया गया है उनकी स्टेटमेंट के ऊपर रिलाई नहीं करना चाहिए। यह भी कहा गया कि अरविंद केजरीवाल जी एक पार्टी के कन्वीनर हैं, मुख्यमंत्री हैं दिल्ली के, इस एवज में उनको बुलाया गया है। ईडी ने बड़ा स्पष्ट किया कि उनको इंडिविजुअल कैपेसिटी में बुलाया गया है। ईडी ने यह भी बताया कि उन्होंने अपनी प्रेयर में ये लिखा ही नहीं है कि इनको इंडिविजुअल कैपेसिटी में नहीं बुलाया जा सकता। ये तो कह रहे हैं कि हो सकता है, कल्पना कर रहे हैं कि मुझे ईडी आम आदमी पार्टी के कन्वीनर के तौर पर बुला रही हो, हो सकता है ईडी मुझे मुख्यमंत्री के तौर पर बुला सकती हो, सकता है। हैरानगी यह है जो कल तक समनों को फर्जी बताते थे, इनवैलिड बताते थे, इलीगल बताते थे, आज उन्हीं समनों को लेकर हाई कोर्ट में गए हैं और हाई कोर्ट भी उनकी सुनवाई करने को तैयार नहीं है, क्योंकि हाई कोर्ट ने बंद कमरों में वो सारा एविडेंस देखा जिस एविडेंस के मुताबिक अरविंद केजरीवाल घपलेबाज हैं, अरविंद केजरीवाल रिश्वतखोर हैं, अरविंद केजरीवाल जी ने सैकड़ों करोड़ रुपया शराब घोटाले में इकट्ठा किया है और अरविंद केजरीवाल जी को इस केस के अंदर जेल जाना चाहिए। इसलिए माननीय हाई कोर्ट ने किसी भी तरीके की उनको राहत देने से इनकार किया। आज देश के सामने सच सामने सच आ गया है। अरविंद केजरीवाल ने दिल्ली शराब घोटाले में पैसे खाए, मनीष सिसोदिया ने खाए, संजय सिंह ने खाए, ये सब लोग जेल में हैं, पैसे मिलकर खाए थे, तो अब अरविंद केजरीवाल जी को उनका साथ देना पड़ेगा, जेल जाना पड़ेगा। दिल्ली की मानयोग हाई कोर्ट ने आज डबल बेंच ने भी।
वो यही दिया कि जो अंतरिम राहत है अरविंद केजरीवाल को नहीं मिल रही है और इस मामले में दो हफ्ते में ईडी से जवाब मांगा है। और इसके अलावा इसकी भी बाईस तारीख को ही सुनवाई होनी है। इससे पहले कल भी हाई हाई कोर्ट में इसी मामले को लेकर सुनवाई हुई थी कि जो ईडी समन जारी कर रही है वो वैध है या नहीं।
उस उस पर सुनवाई भी बाईस तारीख को होगी। अब ऐसे में ईडी आगे क्या कदम उठाएगी ये देखना होगा, क्योंकि नौ समन अरविंद केजरीवाल को जारी किए जा चुके हैं। आज नौवां समन पर उन्हें हाजिर होना था, लेकिन वो आज भी नहीं गए। क्या अब ईडी दसवां समन जारी करेगी और उसके बाद अरविंद केजरीवाल किस तरह से जवाब देते हैं या पूछताछ में शामिल होंगे ईडी की, ये देखना होगा। जी।
तो ईडी।
ਸੋ ਅਰਵਿੰਦ ਕੇਜਰੀਵਾਲ ਦੇ ਨਾਲ ਜੁੜੀ ਹੋਈ ਦਰਅਸਲ ਵੱਡੀ ਖਬਰ ਹੈ, ਦਿੱਲੀ ਹਾਈ ਕੋਰਟ ਤੋਂ ਅਰਵਿੰਦ ਕੇਜਰੀਵਾਲ ਨੂੰ ਰਾਹਤ ਨਹੀਂ ਮਿਲੀ। ਕੇਜਰੀਵਾਲ ਨੂੰ ਗ੍ਰਿਫਤਾਰੀ ਤੋਂ ਫਿਲਹਾਲ ਕੋਰਟ ਨੇ ਰਾਹਤ ਨਹੀਂ ਦਿੱਤੀ। ਕੇਜਰੀਵਾਲ ਨੇ ਦਰਅਸਲ ਕੋਰਟ ਤੋਂ ਗ੍ਰਿਫਤਾਰੀ ਨਾ ਹੋਣ ਦੀ ਰਾਹਤ ਮੰਗੀ ਸੀ। ਇਸ ਨੂੰ ਲੈ ਕੇ ਦਿੱਲੀ ਹਾਈ ਕੋਰਟ ਦਾ ਰੁਖ ਕੀਤਾ ਗਿਆ ਸੀਗਾ। ਲੰਬੀ ਸੁਣਵਾਈ ਚੱਲੀ, ਵੱਖ-ਵੱਖ ਧਿਰਾਂ ਦੇ ਵੱਲੋਂ ਆਪੋ ਆਪਣਾ ਪੱਖ ਰੱਖਿਆ ਗਿਆ, ਪਰ ਇਸ ਦੇ ਵਿਚਾਲੇ ਅਰਵਿੰਦ ਕੇਜਰੀਵਾਲ ਨੂੰ ਦਿੱਲੀ ਹਾਈ ਕੋਰਟ ਤੋਂ ਰਾਹਤ ਨਹੀਂ ਮਿਲੀ।